ਦਿਲਜੀਤ ਦੁਸਾਂਝ ਦੇ ਮਗਰੋਂ ਹੁਣ ਪੰਗਾ ਕੰਗਣਾ ਰਣੌਤ ਦਾ ਸੋਨੂ ਸੂਦ ਨਾਲ ਪੈ ਗਿਆ। ਜਿਵੇਂ ਦੱਸਦੀਏ ਕਿ ਕੱਲ੍ਹ ਹੀ ਸੀਐਮ ਯੋਗੀ ਦੇ ਵੱਲੋਂ ਯੂਪੀ ਦੇ ਵਿੱਚ ਆਦੇਸ਼ ਜਾਰੀ ਕੀਤੇ ਗਏ ਸਨ ਕਿ ਯੂਪੀ ਦੇ ਵਿੱਚ ਜਿਹੜੀ ਕਾਂਵੜ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ, ਉਸ ਦੇ ਰੂਟ ਦੇ ਵਿੱਚ ਜਿਹੜੀਆਂ ਵੀ ਦੁਕਾਨਾਂ ਆਉਂਦੀਆਂ ਨੇ, ਉਹਨਾਂ ਦੁਕਾਨਦਾਰਾਂ ਨੂੰ ਆਪਣੇ ਦੁਕਾਨਾਂ ਦੇ ਬਾਹਰ ਆਪਣਾ ਨਾਮ ਅਤੇ ਪਛਾਣ ਲਿਖਣੀ ਪਵੇਗੀ। ਜਿਸ ਤੋਂ ਬਾਅਦ ਸੋਨੂ ਸੂਦ ਨੇ ਇਸ ਦੇ ਉੱਪਰ ਆਪਣੀ ਪ੍ਰਤੀਕਿਰਿਆ ਦਿੱਤੀ ਅਤੇ ਐਕਸ ਦੇ ਉੱਪਰ ਪੋਸਟ ਕੀਤਾ ਕਿ ਦੁਕਾਨਾਂ ਦੇ ਬਾਹਰ ਨੇਮ ਪਲੇਟ ਦੇ ਉੱਪਰ ਸਿਰਫ ਇਨਸਾਨੀਅਤ ਲਿਖਿਆ ਹੋਣਾ ਚਾਹੀਦਾ। ਜਿਸ ਤੋਂ ਬਾਅਦ ਕੰਗਣਾ ਰਣੌਤ ਇਸ ਦੇ ਉੱਪਰ ਭੜਕ ਗਈ ਅਤੇ ਇਸ ਤੋਂ ਬਾਅਦ ਸੋਨੂ ਸੂਦ ਅਤੇ ਕੰਗਣਾ ਰਣੌਤ ਦੇ ਵਿਚਕਾਰ ਐਕਸ ਦੇ ਉੱਪਰ ਪੋਸਟਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਤੇ ਦੋਨਾਂ ਦੇ ਵਿਚਕਾਰ ਤਲਖੀ ਘਟਦੀ ਹੋਈ ਦਿਖਾਈ ਨਹੀਂ ਦੇ ਰਹੀ। ਦੱਸਦੇ ਕਿ ਇਸ ਦੀ ਸ਼ੁਰੂਆਤ ਉਦੋਂ ਹੋਈ ਜਦੋਂ ਕਾਂਵੜ ਰੂਟ ਤੇ ਸਾਰੇ ਦੁਕਾਨਦਾਰਾਂ ਨੂੰ ਆਪਣਾ ਨਾਮ ਲਿਖਣ ਦੇ ਨਿਰਦੇਸ਼ ਦਿੱਤੇ ਗਏ ਸਨ। ਇਸ ਤੋਂ ਸੋਨੂ ਸੂਦ ਨੇ ਯੋਗੀ ਸਰਕਾਰ ਵੱਲੋਂ ਯੂਪੀ ਵਿੱਚ ਕਾਂਵੜ ਯਾਤਰਾ ਦੇ ਰੂਟ ਤੇ ਖਾਣ ਪੀਣ ਦੀਆਂ ਦੁਕਾਨਾਂ ਅਤੇ ਗੱਡੀਆਂ ਤੇ ਦੁਕਾਨਦਾਰਾਂ ਦੇ ਨਾਂ ਤੇ ਪੋਸਟਰ ਲਗਾਉਣ ਦੇ ਆਦੇਸ਼ ਤੇ ਪ੍ਰਤੀਕਿਰਿਆ ਦਿੱਤੀ। ਐਕਸ ਤੇ ਇੱਕ ਪੋਸਟ ਸ਼ੇਅਰ ਕਰਦਿਆਂ ਸੋਨੂ ਸੂਦ ਨੇ ਲਿਖਿਆ, ਹਰ ਦੁਕਾਨ ਤੇ ਸਿਰਫ ਇੱਕ ਨੇਮ ਪਲੇਟ ਹੋਣੀ ਚਾਹੀਦੀ ਹੈ ਅਤੇ ਉਹ ਹੈ ਇਨਸਾਨੀਅਤ। ਇਸ ਤੇ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਭਾਜਪਾ ਸੰਸਦ ਕੰਗਨਾ ਰਣੌਤ ਵੀ ਇਸ ਵਿੱਚ ਕੁੱਦ ਪਈ ਅਤੇ ਉਹਨਾਂ ਨੇ ਸੋਨੂ ਸੂਦ ਨੂੰ ਜਵਾਬ ਦਿੱਤਾ ਹੈ। ਅਭਿਨੇਤਰੀ ਅਤੇ ਸੰਸਦ ਮੈਂਬਰ ਕੰਗਣਾ ਰਣੌਤ ਨੇ ਕਿਹਾ ਕਿ ਕੰਗਣਾ ਰਣੌਤ ਦੀ ਟੀਮ ਸਹਿਮਤ ਹੈ, ਹਲਾਲ ਨੂੰ ਮਨੁੱਖਤਾ ਦੇ ਨਾਲ ਬਦਲਣਾ ਚਾਹੀਦਾ ਹੈ, ਹਰ ਦੁਕਾਨ ਤੇ ਸਿਰਫ ਇੱਕ ਨੇਮ ਪਲੇਟ ਇਨਸਾਨੀਅਤ ਹੀ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਇਸ ਤੋਂ ਬਾਅਦ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਮੁੜ ਤੋਂ ਵਾਇਰਲ ਹੋਈ, ਜਿਸ ਵਿੱਚ ਇੱਕ ਬੰਦਾ ਰੋਟੀ ਤੇ ਥੁੱਕ ਰਿਹਾ ਸੀ। ਇਸ ਵੀਡੀਓ ਨੂੰ ਸਾਂਝਾ ਕਰਦਿਆਂ ਸੋਨੂ ਸੂਦ ਨੂੰ ਟੈਗ ਕੀਤਾ ਗਿਆ ਅਤੇ ਕਿਹਾ ਗਿਆ ਕਿ ਇੱਥੋਂ ਦਾ ਖਾਣਾ ਕੋਈ ਸੋਨੂ ਸੂਦ ਤੱਕ ਪਹੁੰਚਾਵੇ। ਇਸ ਤੇ ਸੋਨੂ ਸੂਦ ਨੇ ਕਿਹਾ ਕਿ ਜੇਕਰ ਭਗਵਾਨ ਰਾਮ ਸ਼ਬਰੀ ਦੇ ਜੂਠੇ ਬੇਰ ਖਾ ਸਕਦੇ ਨੇ ਤਾਂ ਉਹ ਕਿਉਂ ਨਹੀਂ ਖਾ ਸਕਦੇ। ਉਹਨਾਂ ਇਹ ਵੀ ਕਿਹਾ ਕਿ ਹਿੰਸਾ ਨੂੰ ਅਹਿੰਸਾ ਦੇ ਨਾਲ ਰੋਕਿਆ ਜਾ ਸਕਦਾ ਹੈ। ਤੇ ਇਸ ਤੋਂ ਬਾਅਦ ਕੰਗਣਾ ਰਣੌਤ ਨੇ ਜਵਾਬ ਦਿੱਤਾ ਹੈ ਕਿ ਸੋਨੂ ਜੀ, ਤੁਸੀਂ ਰੱਬ ਅਤੇ ਧਰਮ ਬਾਰੇ ਆਪਣੀਆਂ ਨਿੱਜੀ ਖੋਜਾਂ ਦੇ ਆਧਾਰ ਤੇ ਆਪਣੀ ਖੁਦ ਦੀ ਰਮਾਇਣ ਦਾ ਨਿਰਦੇਸ਼ਨ ਕਰੋਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕੰਗਣਾ ਰਣੌਤ ਨੇ ਦਿਲਜੀਤ ਦੋਸਾਂਝ ਦੇ ਨਾਲ ਪੇਚ ਫਸਾਏ ਸੀ। ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਤਾਂ ਉਸ ਵੇਲੇ ਕੰਗਣਾ ਰਣੌਤ ਅਤੇ ਦਿਲਜੀਤ ਦੋਸਾਂਝ ਦੇ ਵਿੱਚ ਟਵੀਟਾਂ ਦਾ ਸਿਲਸਿਲਾ ਜਾਰੀ ਸੀਗਾ ਤੇ ਉਸ ਦੌਰਾਨ ਦੋਨਾਂ ਦੇ ਵਿੱਚ ਕਾਫੀ ਮਤਭੇਦ ਵੀ ਨਜ਼ਰ ਆਏ ਤੇ ਹੁਣ ਇੱਕ ਵਾਰ ਫਿਰ ਦੁਬਾਰਾ ਤੋਂ ਕੰਗਣਾ ਰਣੌਤ ਹੁਣ ਸੋਨੂ ਸੂਦ ਦੇ ਨਾਲ ਪੰਗਾ ਲੈਂਦੀ ਹੋਈ ਨਜ਼ਰ ਆ ਰਹੀ ਹੈ, ਪੇਚ ਫਸਾਉਂਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਹੁਣ ਇਹਨਾਂ ਦੋਨਾਂ ਦੇ ਵਿਚਕਾਰ ਤਲਖੀ ਘਟਦੀ ਹੋਈ ਨਜ਼ਰ ਨਹੀਂ ਆ ਰਹੀ, ਬਲਕਿ ਵੱਧਦੀ ਹੋਈ ਹੀ ਨਜ਼ਰ ਆ ਰਹੀ ਹੈ।